Gurjass couple ਜੋ ਕਿ ਇੰਸਟਾਗ੍ਰਾਮ ਤੇ ਕਾਫੀ ਮਸ਼ਹੂਰ ਹੈ, ਅਕਸਰ ਹੀ ਉਹ ਆਪਣੀਆਂ ਫਨੀ ਵੀਡੀਓਜ਼ ਇੰਸਟਾਗ੍ਰਾਮ ਦੇ ਉੱਪਰ ਸ਼ੇਅਰ ਕਰਦੇ ਰਹਿੰਦੇ ਹਨ। ਇਸੇ ਤਰ੍ਹਾਂ ਦੋਸਤੋ, ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਕਿ ਉਹ ਸਕੂਟੀ ਸਿੱਖਦੇ ਨਜ਼ਰ ਆਏ ਹਨ ਅਤੇ ਫਿਰ ਉਹ ਕੁੜੀ ਸਕੂਟੀ ਤੋਂ ਡਿੱਗ ਵੀ ਜਾਂਦੀ ਹੈ। ਇਸੇ ਤਰ੍ਹਾਂ ਉਹਨਾਂ ਨੇ ਫਨੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਨੂੰ ਕਿ ਤੁਸੀਂ ਅੱਗੇ ਵੀ ਦੇਖ ਸਕਦੇ ਹੋ।
ਚਲੋ ਬੈਠੋ।
ਮੈਂ ਨਹੀਂ ਬੈਠਦੀ, ਨਾ ਮੈਂ ਚਲਾਉਣੀ। ਤੁਹਾਡਾ ਰੋਜ਼ ਦਾ ਪੰਗਾ ਹੋ ਗਿਆ।
ਬਾ ਜਾਓ ਯਾਰ, ਰੋਜ਼ ਤੁਹਾਡੇ ਰੋਜ਼ ਦੇ ਡਰਾਮੇ।
ਚੰਗੀ ਸਕੂਟਰੀ ਲਿਆਂਦੀ ਯਾਰ। ਮੇਰੀ ਗੱਲ ਤਾਂ ਸੁਣੋ, ਡਰਾਮਾ ਡਰੂਮਾ ਕੋਈ ਨਹੀਂ, ਮੈਂ ਚਲਾਉਂਗੀ ਇੱਕ ਸ਼ਰਤ ਤੇ।
ਬੈਠੋ।
ਇੱਕ ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣੋ ਮੇਰੀ।
ਮੈਂ ਕੋਈ ਸ਼ਰਤ ਨਹੀਂ। ਬੈਠੋ, ਫੜੋ ਇਹਨੂੰ, ਫੜੋ ਫੜੋ ਯਾਰ, ਤੁਸੀਂ ਡਰਾਮੇ ਦੀ ਕਰਦੇ।
ਯਾਰ ਮੈਨੂੰ ਡਰ ਲੱਗਦਾ ਏ ਰੱਬਾ ਮੇਰੇ, ਮੈਂ ਕਿਹੜੇ ਪਾਪ ਕੀਤੇ ਸੀ? ਮੈਨੂੰ ਨਹੀਂ ਪਤਾ, ਮੈਂ ਨਹੀਂ ਚਲਾਉਣੀ ਹੈਗੀ ਯਾਰ, ਮੈਨੂੰ ਨਹੀਂ ਡਰ ਲੱਗਦਾ। ਮੈਨੂੰ ਇੱਕ ਵਾਰੀ ਪਿੱਛੇ ਬਹਿ ਕੇ ਝੂਟਾ ਦੇ ਦੋ।
ਐ ਨਹੀਂ ਮੈਂ ਭੱਜਣ ਦਿੰਦਾ।
ਯਾਰ ਕੀ ਆ, ਮੈਨੂੰ ਨਹੀਂ ਪਤਾ। ਓਏ ਓਏ ਮੰਮੀ, ਓਏ। ਇੰਨੀ ਗੁੰਮ।
ਓ ਯਾਰ,
ਤੁਸੀਂ ਉਦਾਂ ਤਾਂ ਮੈਂ ਮਰਨਾ ਨਹੀਂ, ਇੰਦੀ ਟੈਕ ਲਿਆ ਕੇ ਮਾਰ ਦੇਣਾ ਯਾਰ।
ਡਰਾਮੇਬਾਜ਼।
ਮੈਂ ਨਹੀਂ ਚਲਾਉਣੀ।
ਲਾਈ ਆਵਾਂ।
ਫਲਾਈ ਫਲਾਈ ਨੂੰ ਛੱਡੋ, ਪਹਿਲਾਂ ਮੈਨੂੰ ਚੱਕੋ। ਕਿਹੜਾ ਸਿਆਪਾ ਪਾਤਾ ਸਕੂਟਰੀ ਦਾ? ਕਿਹੜੀ ਮਾੜੀ ਘੜੀ ਸਕੂਟਰੀ ਲੈ ਲਈ, ਰੋਜ਼ ਹੀ ਚਲਾ ਚਲਾ ਮੈਂ ਤਾਂ ਦੁਖੀ ਆਈ ਪਈ ਆ ਤੁਹਾਡੇ ਕੋਲੋਂ। ਚੱਕੋ ਯਾਰ ਮੈਨੂੰ।
ਵੀ ਉੱਠ ਖੜੋ ਜੀ।
ਮੈਂ ਤਾਂ ਆਟੋ ਸਕੂਟਰੀ ਦਾ ਚੱਕ ਲਓ, ਮੈਂ ਤਾਂ ਇੰਨੀ ਭਾਰੀ ਨਹੀਂ ਚੱਕੀ ਜਾਂਦੀ। ਚੱਕੋ ਇਹਨੂੰ।
ਸੱਟ ਸੁੱਟ ਤਾਂ ਨੀ ਲੱਗੀ?
ਸੱਟਾਂ ਦਾ ਬਾਅਦ ਚ ਹੀ ਦੇਖ ਲਾਂਗੇ, ਜਿਹੜੇ ਮੇਰੇ ਤੁਸੀਂ ਸੱਟਾਂ ਲਾਈਆਂ ਰੋਜ਼ ਚਲਾ ਚਲਾ। ਚੱਕੋ ਇਹਨੂੰ। ਤਾਂ ਹੀ ਮੈਂ ਆਉਂਦੀ ਨਹੀਂ ਤੁਹਾਡੇ ਨਾਲ ਕਦੀ ਵੀ। ਮੰਮੀ ਨੂੰ ਨਾਲ ਲੈ ਕੇ ਆਉਂਦੀ, ਮੰਮੀ ਵਿਚਾਰੀ ਮੈਨੂੰ ਕਹਿੰਦੀ ਨਾ ਚਲਾਇਆ ਕਰ, ਤੁਹਾਡੇ ਕਰਕੇ ਮੈਨੂੰ ਚਲਾਉਣੀ ਪੈਂਦੀ ਆ।
ਕਰਦੇ ਖੜੀ ਸਕੂਟਰੀ, ਦੰਦ ਕੱਢੀ।
ਦੋਸਤੋ, ਜੇਕਰ ਤੁਸੀਂ ਅਜਿਹੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।